22 ਦੇ ਵਿੱਚ ਫਤਵਾ ਦਿੱਤਾ, ਤਗੜੇ ਤਗੜੇ ਧਨਾਢ ਹਿਲਾ ਦਿੱਤੇ। ਅਸਲ ਦੇ ਵਿੱਚ ਰਾਜਨੀਤੀ ਬਦਲ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ। ਲੋਕ ਚਾਹੁੰਦੇ ਨੇ ਵੀ ਜਿਹੜਾ ਬੰਦਾ ਸਾਡੀ ਗੱਲ ਸੁਣ ਸਕਦਾ, ਜਿਹੜਾ ਬੰਦਾ ਸਾਨੂੰ ਮਿਲਦਾ, ਜਿਹੜਾ ਬੰਦਾ ਸਾਡੀ ਆਵਾਜ਼ ਚੁੱਕ ਸਕਦਾ, ਜਿਹੜਾ ਬੰਦਾ ਸਾਡੇ ਸੁੱਖ ਦੁੱਖ ਲਈ ਹਾਜ਼ਰ ਹੁੰਦਾ, ਅਸੀਂ ਵੋਟ ਉਹਨੂੰ ਪਾਉਣੀ। ਸਭ ਤੋਂ ਵੱਡਾ ਮੁੱਦਾ ਇੱਥੇ ਨਸ਼ੇ ਦਾ। ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਆ ਜਾਂਦੇ। ਜਦੋਂ ਦਾ ਸਫ਼ਰ ਚੱਲਿਆ, ਮੁੱਦੇ ਮੁੱਦੇ ਨਜ਼ਰ ਆ ਰਹੇ, ਕਿਉਂਕਿ ਹੱਲ ਹੋਇਆ ਹੀ ਕੋਈ ਨਹੀਂ। ਜੇ ਹੱਲ ਹੋਇਆ ਹੁੰਦਾ ਫਿਰ ਦਿੱਕਤ ਹੀ ਕਾਹਦੀ। ਜਿਹੜੇ ਜਿਹੜੇ ਬਾਰਡਰ ਦੇ ਏਰੀਏ ਨੇ, ਉਹਨਾਂ ਨੂੰ ਤਰਜੀਹ ਦੇ ਰਹੇ ਨੇ, ਪਹਿਲ ਦੇ ਰਹੇ ਨੇ ਵੀ ਇੱਧਰਲੇ ਪਾਸਿਓਂ ਆਪਾਂ ਜਿਹੜਾ ਕੰਮ ਹੈ ਵਧੀਆ ਤਰੱਕੀ ਭਰਿਆ ਲੈ ਕੇ ਚੱਲੀਏ। ਪਰ ਜੇ ਸੈਂਟਰ ਦੀ ਸਪੋਰਟ ਹੋਵੇ, ਉਹ ਹੋਰ ਜ਼ਿਆਦਾ ਡਬਲ ਹੋ ਜਾਂਦਾ। ਕਿਤੇ ਨਾ ਕਿਤੇ ਮਤਰੇਈ ਮਾਂ ਵਾਲਾ ਸ਼ੁਰੂ ਤੋਂ ਸੈਂਟਰ ਦਾ ਸਲੂਕ ਰਿਹਾ ਸਾਡੇ ਨਾਲ।
ਲੋਕ ਸਭਾ 2024 ਦਾ ਸਿਆਸੀ ਪਾਰਾ ਬਾਕੀ ਗਰਮੀ ਨੂੰ ਵੀ ਮਾਤ ਦਿੰਦਾ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਤਮਾਮ ਸਿਆਸਤਦਾਨ ਪੱਬਾਂ ਭਾਰ ਨੇ। ਹਰ ਇੱਕ ਜਿਹੜਾ ਉਮੀਦਵਾਰ ਹੈ ਉਹ ਲੋਕਾਂ ਦੇ ਵਿੱਚ ਵਿਚਰ ਰਿਹਾ ਹੈ, ਲੋਕਾਂ ਨੂੰ ਆਪਣੇ ਆਪਣੇ ਤਰੀਕੇ ਦੇ ਨਾਲ ਲੁਭਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਗੱਲ ਕਰੀਏ ਹਲਕਾ ਗੁਰਦਾਸਪੁਰ ਦੀ ਤਾਂ ਕਾਫੀ ਹੋਟ ਸੀਟ ਜਿਹੜੀ ਮੰਨੀ ਜਾ ਰਹੀ ਹੈ। ਆਮ ਆਦਮੀ ਪਾਰਟੀ ਨੇ ਆਪਣੇ ਵਿਧਾਇਕ ਨੂੰ ਹੀ ਇਸ ਚੁਣਾਵੀ ਮੈਦਾਨ ਦੇ ਵਿੱਚ ਉਤਾਰਿਆ। ਸ਼ੈਰੀ ਕਲਸੀ ਸਾਡੇ ਨਾਲ ਨੇ, ਸਭ ਤੋਂ ਯੰਗ ਉਮੀਦਵਾਰ ਵੀ ਅਸੀਂ ਕਹਿ ਸਕਦੇ ਹਾਂ। ਸ਼ੈਰੀ ਜੀ, ਕਿਵੇਂ ਦੇਖ ਰਹੇ ਹੋ ਟੱਕਰ? ਜਿਸ ਤਰੀਕੇ ਦੇ ਨਾਲ ਅਸੀਂ ਕਹੀਏ ਸਿਆਸਤ ਦੇ ਧੁਰੰਧਰ ਮੰਨੇ ਜਾਂਦੇ ਨੇ, ਚਾਹੇ ਸੁਖਜਿੰਦਰ ਰੰਧਾਵਾ ਹੋਣ, ਡਾਕਟਰ ਚੀਮਾ ਹੋਣ, ਤੇ ਮੁਕਾਬਲਾ ਤੁਹਾਡਾ ਉਹਨਾਂ ਨਾਲ।
ਬਿਲਕੁਲ ਜੀ, ਇਹ ਜਿਹੜੀ ਟੱਕਰ ਹੈ, ਇਹ ਤਗੜੇ ਸਿਆਸਤਦਾਨ ਨੇ ਸਾਰੇ ਜੀ, ਜਿਨ੍ਹਾਂ ਦਾ ਤਜਰਬਾ ਕਹਿੰਦੇ ਨੇ ਸਾਡਾ ਬਹੁਤ ਜ਼ਿਆਦਾ। ਔਰ ਅੱਜ ਅਸੀਂ ਪਾਰਟੀ ਨੇ ਡਿਊਟੀ ਲਾਈ ਹੈ, ਉਸ ਡਿਊਟੀ ਨੂੰ ਮੁੱਖ ਰੱਖਦੇ ਹੋਏ ਪ੍ਰਚਾਰ ਵੀ ਚੱਲ ਰਿਹਾ ਤੇ ਵਿਚਾਰ ਚਰਚਾ ਵੀ ਹੋ ਰਹੀਆਂ।
ਅੱਛਾ, 22 ਦੇ ਵਿੱਚ ਵੇਖਿਆ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਇੱਕੋ ਦਮ ਸਾਰੀ ਸਿਆਸਤ ਨੂੰ ਨਵਾਂ ਮੋੜ ਦੇ ਦਿੱਤਾ, ਸਾਰੇ ਜਿਹੜੇ ਸਿਆਸਤ ਦੇ ਧੁਰੰਧਰ ਕਹੇ ਜਾਂਦੇ ਸੀ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ, ਤੇ 24 ਚ ਵਿੱਚ 22 ਦਾ ਇੰਪੈਕਟ ਤਾਂ ਕਿਤੇ ਨਾ ਕਿਤੇ ਜ਼ਰੂਰ ਦੇਖਣ ਨੂੰ ਮਿਲੇਗਾ, ਜਿਸ ਤਰੀਕੇ ਦੇ ਨਾਲ 22 ਦੇ ਵਿੱਚ ਹਲਚਲ ਹੋਈ ਸੀ ਸਿਆਸਤ ਦੇ ਵਿੱਚ। ਤੇ ਤੁਸੀਂ ਮੁਕਾਬਲਾ ਕਿਹਦੇ ਨਾਲ ਆਪਣਾ ਮੰਨ ਰਹੇ ਹੋ?
ਦੇਖੋ ਜੀ, ਇਹ ਲੋਕਾਂ ਤੇ ਡਿਪੈਂਡ ਹੈ। ਲੋਕ ਚਾਹੁੰਦੇ, ਜਿਤਨਾ 22 ਦੇ ਵਿੱਚ ਫਤਵਾ ਦਿੱਤਾ, ਤਗੜੇ ਤਗੜੇ ਧਨਾਢ ਹਿਲਾ ਦਿੱਤੇ। ਅਸਲ ਦੇ ਵਿੱਚ ਰਾਜਨੀਤੀ ਬਦਲ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ। ਲੋਕ ਚਾਹੁੰਦੇ ਨੇ ਵੀ ਜਿਹੜਾ ਬੰਦਾ ਸਾਡੀ ਗੱਲ ਸੁਣ ਸਕਦਾ, ਜਿਹੜਾ ਬੰਦਾ ਸਾਨੂੰ ਮਿਲਦਾ, ਜਿਹੜਾ ਬੰਦਾ ਸਾਡੀ ਆਵਾਜ਼ ਚੁੱਕ ਸਕਦਾ, ਜਿਹੜਾ ਬੰਦਾ ਸਾਡੇ ਸੁੱਖ ਦੁੱਖ ਲਈ ਹਾਜ਼ਰ ਹੁੰਦਾ, ਅਸੀਂ ਵੋਟ ਉਹਨੂੰ ਪਾਉਣੀ ਹੈ। ਕਿਉਂਕਿ ਜਿਹੜਾ VVIP culture ਸੀ ਨਾ, ਉਹ ਉਹਨਾਂ ਨੂੰ ਲੋਕ ਥੋੜ੍ਹੇ ਜਿਹੇ ਉਹਨਾਂ ਤੋਂ ਗੁਰੇਜ਼ ਕਰ ਰਹੇ ਨੇ। ਔਰ ਜਿਹੜਾ VVIP ਤੋਂ ਬਾਅਦ ਜਿਹੜਾ ਮੈਂ ਕਹਿ ਸਕਦਾ ਵਾਂ ਵੀ ਤਾਨਾਸ਼ਾਹੀ ਰਵੱਈਆ, ਲੋਕ ਉਹਨਾਂ ਤੋਂ ਵੀ ਗੁਰੇਜ਼ ਕਰਦੇ ਨੇ। ਸੋ ਫਰਕ ਪੈ ਰਿਹਾ ਜੀ, ਲੋਕ ਬੇਹਤਾਸ਼ਾ ਪਿਆਰ ਮਿਲ ਰਿਹਾ ਜੀ, ਔਰ ਮੈਨੂੰ ਮਾਣ ਆ, ਮੈਂ ਰਿਣੀ ਵੀ ਹਾਂ ਇਹਨਾਂ ਦਾ, ਜਿਹੜੇ ਇਹਨਾਂ ਮੈਂ ਕਹਿ ਸਕਦਾ ਵੀ ਕਿਉਂਕਿ ਇਸ ਏਰੀਏ ਦੇ ਵਿੱਚ 7 ਸੀਟਾਂ ਜਿਹੜੀਆਂ, 6 ਸੀਟਾਂ ਜਿਹੜੀਆਂ ਕਾਂਗਰਸ ਦੀਆਂ ਸੀ ਤੇ 2 ਸੀਟਾਂ ਜਿਹੜੀਆਂ ਸੀ ਉਹ ਆਮ ਆਦਮੀ ਪਾਰਟੀ ਦੀਆਂ ਸੀ ਔਰ ਇੱਕ ਸੀਟ ਜਿਹੜੀ ਆ ਉਹ ਬੀਜੇਪੀ ਦੀ ਸੀ। ਪਰ ਜਿਸ ਕਦਰ ਪ੍ਰਚਾਰ ਔਰ ਜਿਸ ਕਦਰ ਲੋਕਾਂ ਦਾ ਪਿਆਰ ਮਿਲ ਰਿਹਾ ਹੈ, ਬਹੁਤ ਮੈਂ ਕਹਿ ਸਕਦਾ ਵੀ ਰਿਸਪਾਂਸ ਵਧੀਆ ਨਜ਼ਰ ਆ ਰਿਹਾ।
ਸ਼ੈਰੀ ਜੀ, ਜਿਸ ਤਰੀਕੇ ਨਾਲ ਅਸੀਂ ਪਿਛਲੇ ਐਮਪੀ ਨੂੰ ਦੇਖੀਏ, ਸਨੀ ਦਿਓਲ ਨੂੰ ਉਤਾਰਿਆ ਸੀ, ਪਰ ਸਨੀ ਦਿਓਲ ਨਜ਼ਰ ਨਹੀਂ ਆਏ। ਗੁਰਦਾਸਪੁਰ ਦੇ ਵਿੱਚ ਪੋਸਟਰ ਤੱਕ ਲੱਗੇ ਕਿ ਸਨੀ ਦਿਓਲ ਗਾਇਬ ਹੈ। ਕਿਤੇ ਨਾ ਕਿਤੇ ਗੁਰਦਾਸਪੁਰ ਨੂੰ ਇੱਕ ਨਵਾਂ ਨਾਮ ਉਦਾਸਪੁਰ ਦਾ ਦੇ ਦਿੱਤਾ ਗਿਆ ਕਿ ਇੱਥੋਂ ਦਾ ਸੰਸਦ ਮੈਂਬਰ ਜਿਹੜਾ ਉਹ ਨਜ਼ਰ ਹੀ ਨਹੀਂ ਆਇਆ।
ਦੇਖੋ ਜੀ, ਨਹੀਂ ਨਹੀਂ, ਇਹ ਉਦਾਸਪੁਰ ਨਹੀਂ ਹੈ ਜੀ, ਸਾਡਾ ਗੁਰਦਾਸਪੁਰ ਹੈ। ਪਰਸਨਲੀ ਕੋਈ ਬੰਦਾ ਜੇ ਕੋਈ ਲੀਡਰ ਆਵੇ ਜਾਂ ਕੋਈ ਕਿਸੇ ਨੂੰ ਬਣਾਇਆ ਹੋਵੇ, ਉਹ ਨਾ ਸੁਣੇ, ਉਹ ਗੱਲ ਇੱਕ ਵੱਖਰੀ ਅਲੱਗ ਆ। ਪਰ ਇਹ ਨਹੀਂ ਕਹਿ ਸਕਦੇ ਕਿਉਂਕਿ ਗੁਰਦਾਸਪੁਰ ਵਾਲੇ ਇੱਕ ਵਾਰੀ ਪਿਆਰ ਬਹੁਤ ਕਰਦੇ ਨੇ ਹਰ ਇੱਕ ਨੂੰ। ਜੇ ਕੋਈ ਬਾਹਰੋਂ ਚੱਲ ਕੇ ਆਉਂਦਾ, ਉਹਨੂੰ ਦੋਵੇਂ ਹੱਥੀਂ ਛਾਵਾਂ ਕਰਦੇ ਨੇ, ਪਰ ਜੇ ਕੋਈ ਖਰਾ ਨਾ ਉਤਰੇ ਫਿਰ ਉਸ ਤੋਂ ਬਾਅਦ ਉਹਦੇ ਵੱਲ ਮੂੰਹ ਨਹੀਂ ਲਾਉਂਦੇ, ਇਹ ਵੀ ਦੱਸ।
ਅੱਛਾ, ਬਾਰਡਰ ਏਰੀਆ ਹੈ, ਬਾਰਡਰ ਨਾਲ ਲੱਗਦਾ ਹੈ, ਕੀ ਤੁਹਾਨੂੰ ਕੀ ਲੱਗਦਾ ਹੈ, ਜੇਕਰ ਤੁਸੀਂ ਐਮਪੀ ਬਣ ਜਾਂਦੇ ਹੋ ਤਾਂ ਕੀ ਇਹੋ ਜਿਹੀ ਜਿਹੜੀ ਪਹਿਲੀ ਜਿਹੜੀ ਹੈ ਮੁੱਦਾ ਹੋਏਗਾ ਜਿਹੜਾ ਸੋਲਵ ਕੀਤਾ ਜਾਏਗਾ, ਉਹ ਕਿਹੜਾ ਹੋਏਗਾ?
ਦੇਖੋ ਜੀ, ਇਹ ਬਾਰਡਰ ਏਰੀਆ ਹੈ, ਸਭ ਤੋਂ ਵੱਡਾ ਮੁੱਦਾ ਇੱਥੇ ਨਸ਼ੇ ਦਾ। ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਆ ਜਾਂਦੇ ਨੇ। ਸੋ ਇੰਡਸਟਰੀ ਦਾ ਮੁੱਦਾ ਇੱਥੇ, ਵੱਡੇ ਹਸਪੀਟਲਾਂ ਦਾ ਮੁੱਦਾ ਇੱਥੇ, ਕੋਈ ਸਟੇਡੀਅਮ ਹੈ ਨਹੀਂ ਇਧਰਲੇ ਪਾਸੇ, ਉਹ ਵੱਡਾ ਵੀ ਸਾਡੇ ਸਪੋਰਟਸ ਵਾਸਤੇ ਕੋਈ ਵਧੀਆ ਗਰਾਊਂਡਾਂ ਹੋਣੀਆਂ ਚਾਹੀਦੀਆਂ, ਉਹ ਹੈ ਨਹੀਂ ਮੁੱਦਾ ਵੀ, ਉਹ ਵੀ ਮੁੱਦਾ ਜਿਹੜਾ ਮੇਨ ਨਜ਼ਰ ਆ ਰਿਹਾ। ਬਾਕੀ ਦੀਨਾਨਗਰ ਦੇ ਵਿੱਚੋਂ ਕਈ ਵਾਰੀ ਦਰਿਆ ਲੰਘਦੇ ਨੇ, ਉੱਥੋਂ ਜਦੋਂ ਪਾਣੀ ਹਿਮਾਚਲ ਤੋਂ ਵੱਧ ਜਾਂਦਾ ਹੈ, ਲੋਕਾਂ ਦੀਆਂ ਜ਼ਮੀਨਾਂ ਖਰਾਬ ਹੋ ਜਾਂਦੀਆਂ, ਉਹਦਾ ਪੱਕੇ ਪੈਰੀ ਹੱਲ ਕਰਨਾ ਉਹ ਬੜਾ ਵੱਡਾ ਮੁੱਦਾ ਹੈ। ਪਠਾਨਕੋਟ ਦੇ ਵਿੱਚ ਫਾਟਕਾਂ ਦੀ ਸਮੱਸਿਆ ਬਹੁਤ ਹੈ, ਉਹ ਬਹੁਤ ਤਗੜੇ ਮੁੱਦੇ ਨੇ। ਸੋ ਕਹਿਣ ਦਾ ਭਾਵ ਜਦੋਂ ਦਾ ਸਫ਼ਰ ਚੱਲਿਆ ਮੁੱਦੇ ਮੁੱਦੇ ਨਜ਼ਰ ਆ ਰਹੇ, ਕਿਉਂਕਿ ਹੱਲ ਹੋਇਆ ਹੀ ਕੋਈ ਨਹੀਂ। ਜੇ ਹੱਲ ਹੋਇਆ ਹੁੰਦਾ ਫਿਰ ਦਿੱਕਤ ਹੀ ਕਾਹਦੀ ਸੀ?
ਅੱਛਾ, ਚਲੋ ਬਤੌਰ ਐਮਪੀ ਤੁਸੀਂ ਦੱਸਿਆ ਕਿ ਇਹ ਤਮਾਮ ਮੁੱਦੇ ਹੈਗੇ ਆ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਵਾਅਦੇ ਵੀ ਕੀਤੇ ਜਿਹੜੇ ਪੂਰੇ ਵੀ ਕੀਤੇ ਜਾ ਰਹੇ ਆ ਜ਼ਮੀਨੀ ਪੱਧਰ ਦੇ ਉੱਤੇ। ਕੀ ਆਮ ਪੰਜਾਬ ਸਰਕਾਰ ਨੇ ਕੁਝ ਵਿਚਾਰਿਆ ਗੁਰਦਾਸਪੁਰ ਦੇ ਏਰੀਆ ਲਈ, ਜਿਸ ਤਰੀਕੇ ਨਾਲ, ਕਿਉਂਕਿ ਇੰਡਸਟਰੀ ਲਿਆਉਣ ਦੀ ਗੱਲ ਤਾਂ ਅਕਸਰ ਮਾਨ ਸਾਹਿਬ ਕਰਦੇ ਰਹਿੰਦੇ ਆ ਕਿ ਪੰਜਾਬ ਦੇ ਵਿੱਚ ਉਦਯੋਗ ਹਰ ਜਗ੍ਹਾ ਤੇ ਲੈ ਕੇ ਆਉਣਾ, ਗੁਰਦਾਸਪੁਰ ਬਾਰੇ ਕੋਈ ਵਿਚਾਰ ਚਰਚਾ ਹੋਈ?
ਬਿਲਕੁਲ ਜੀ, ਉਹ ਅਕਸਰ ਪੋਜ਼ਿਟਿਵ ਰਹਿੰਦੇ ਨੇ ਔਰ ਜਿਹੜੇ ਜਿਹੜੇ ਬਾਰਡਰ ਦੇ ਏਰੀਏ ਨੇ ਉਹਨਾਂ ਨੂੰ ਤਰਜੀਹ ਦੇ ਰਹੇ ਨੇ, ਪਹਿਲ ਦੇ ਰਹੇ ਨੇ ਵੀ ਇੱਧਰਲੇ ਪਾਸਿਓਂ ਆਪਾਂ ਜਿਹੜਾ ਕੰਮ ਹੈ ਵਧੀਆ ਤਰੱਕੀ ਭਰਿਆ ਲੈ ਕੇ ਚੱਲੀਏ। ਹੁਣ ਇੰਡਸਟਰੀ ਦੀ ਗੱਲ ਚੱਲੇ, ਪੰਜਾਬ ਪੱਧਰ ਤੇ ਆਪਣੇ ਲੈਵਲ ਤੇ ਜ਼ੋਰ ਲਾ ਹੀ ਰਹੇ ਨੇ, ਕਰ ਹੀ ਰਹੇ ਆ, ਪਰ ਜੇ ਸੈਂਟਰ ਦੀ ਸਪੋਰਟ ਹੋਵੇ ਉਹ ਹੋਰ ਜ਼ਿਆਦਾ ਡਬਲ ਹੋ ਜਾਂਦਾ। ਪਰ ਕਿਤੇ ਨਾ ਕਿਤੇ ਕਮੀਆਂ ਰਹੀਆਂ ਨੇ। ਹੁਣ ਸਾਡਾ ਟੈਕਸ ਦਾ ਪੈਸਾ, ਆਰਡੀਐਫ ਦਾ ਪੈਸਾ, ਉਹ ਡੱਕਿਆ ਪਿਆ ਸੀ, ਉਹ ਨਹੀਂ ਮਿਲ ਸਕਿਆ ਸਾਨੂੰ। ਸਾਡੇ ਕਿਸਾਨਾਂ ਦੇ ਹੱਕ ਜਿਹੜੇ ਸੀ, ਉਹ ਨਹੀਂ ਸਾਨੂੰ ਮਿਲ ਸਕੇ। ਸੋ ਸਾਨੂੰ ਖਾਮਿਆਜਾ ਜਿਹੜਾ ਕਿਤੇ ਨਾ ਕਿਤੇ ਮਤਰੇਈ ਮਾਂ ਵਾਲਾ ਸ਼ੁਰੂ ਤੋਂ ਸੈਂਟਰ ਦਾ ਸਲੂਕ ਰਿਹਾ ਸਾਡੇ ਨਾਲ। ਪਰ ਇਸ ਵਾਰ ਮੈਨੂੰ ਇੰਨੀ ਕੁ ਆਸ ਹੈ ਵੀ ਵਧੀਆ ਪੰਜਾਬ ਦੀ ਜਿਹੜੀ ਬਿਹਤਰੀਨ ਦੀ ਭਲਾਈ ਲਈ ਜਿਹੜੇ ਲੋਕ ਭੇਜਣਗੇ, ਉਹਦਾ ਰਿਜ਼ਲਟ ਮਿਲੂਗਾ ਜੀ।
ਤੁਸੀਂ 13-0 ਦੀ ਗੱਲ ਕਰਦੇ ਨਜ਼ਰ ਆ ਰਹੇ ਹੋ। ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ, ਕਹਿੰਦੇ ਜਿਹੜੀ ਜ਼ੀਰੋ ਹੈ ਉਹ ਜ਼ਰੂਰ ਕਹਿੰਦੇ ਆਮ ਆਦਮੀ ਪਾਰਟੀ ਦੀ ਝੋਲੀ ਪਏਗੀ।
<laughs> ਵਿਰੋਧੀਆਂ ਦਾ ਕੀ ਕਹਿਣਾ ਜੀ, ਇਹ ਤੇ ਉਦੋਂ ਦੇ ਬੋਲਦੇ ਰਹਿੰਦੇ, ਆਪਣੀਆਂ ਗੱਲਾਂ ਤੋਂ ਹੀ ਬਾਅਦ ਵਿੱਚ ਭੱਜ ਜਾਂਦੇ। ਪਹਿਲਾਂ ਕਹਿੰਦੇ ਸਰਕਾਰ ਨਹੀਂ ਚੱਲਣੀ, ਚੱਲ ਗਈ। ਫਿਰ ਕਹਿੰਦੇ ਜੀ ਆਪਣੇ ਬਿਜਲੀ ਵਾਲੀ ਗਰੰਟੀ ਨਹੀਂ ਪੂਰੀ ਹੋਣੀ, ਉਹ ਵੀ ਹੋ ਗਈ। ਸੋ ਕਹਿਣ ਦਾ ਭਾਵ ਕਿੰਨੀ ਕੁ ਵਾਰੀ ਇਹ ਬਿਆਨ ਦੇਣਗੇ ਤੇ ਕਿੰਨੀ ਵਾਰੀ ਮੁੱਕਰਨਗੇ, ਮੈਂ ਤੇ ਹੈਰਾਨ ਹੋਣਾ ਇਸੇ ਗੱਲ ਤੋਂ। ਸੋ ਫਿਕਰ ਨਾ ਕਰੋ, ਲੋਕਾਂ ਨੇ ਫਤਵਾ ਦੇਣਾ, ਲੋਕਾਂ ਤੇ ਡਿਪੈਂਡ ਹੈ।
ਅੱਛਾ, ਆਖਰੀ ਸਵਾਲ, ਚਾਰਾਂ ਦੇ ਵਿੱਚ ਚੁਕੋਣਾ ਮੁਕਾਬਲਾ, ਤਿੰਨਾਂ ਦੇ ਵਿੱਚੋਂ ਤੁਸੀਂ ਕਿਹਦੇ ਨਾਲ ਆਪਣਾ ਮੁਕਾਬਲਾ ਦੇਖਦੇ ਹੋ? ਸੁਖਜਿੰਦਰ ਰੰਧਾਵਾ, ਦਿਨੇਸ਼ ਬੱਬੂ ਜਾਂ ਫਿਰ ਡਾਕਟਰ ਚੀਮਾ?
ਦੇਖੋ ਜੀ, ਮੁਕਾਬਲਾ ਜਿਹੜਾ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੁਕਾਬਲਾ ਲੋਕ ਤੈਅ ਕਰਦੇ ਨੇ ਔਰ ਫੈਸਲਾ ਵੀ ਲੋਕਾਂ ਦੇ ਹੱਥ ਵੱਸ ਆ। ਔਰ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਇਸ ਵਾਰ ਜਿਹੜਾ ਮੌਕਾ ਹੈ ਉਹ ਆਮ ਆਦਮੀ ਪਾਰਟੀ ਨੂੰ ਦੇਣਾ।
ਜੀ, ਤਾਂ ਬਿਲਕੁਲ ਸ਼ੈਰੀ ਕਲਸੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ ਤੇ ਬਟਾਲਾ ਤੋਂ ਐਮਐਲਏ ਵੀ ਨੇ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ। ਜਿਹੜੇ ਗੁਰਦਾਸਪੁਰ ਦੇ ਵਾਕਿਆ ਹੀ ਲੋਕਾਂ ਦੇ ਮੁੱਦੇ ਨੇ, ਉਹਨਾਂ ਮੁੱਦਿਆਂ ਦੇ ਬਾਰੇ ਗੱਲਬਾਤ ਕੀਤੀ ਕਿ ਜੇਕਰ ਐਮਪੀ ਬਣਦੇ ਨੇ, ਜੇਕਰ ਲੋਕ ਇਹਨਾਂ ਦੇ ਸਿਰ ਤੇ ਸਿਹਰਾ ਸਜਾਉਂਦੇ ਨੇ, ਤਾਂ ਉਹ ਤਮਾਮ ਮੁੱਦਿਆਂ ਦੇ ਵੱਲ ਧਿਆਨ ਦਿੱਤਾ ਜਾਏਗਾ, ਮੁੱਦਿਆਂ ਨੂੰ ਹੱਲ ਕੀਤਾ ਜਾਏਗਾ। ਖੈਰ, 1 ਜੂਨ ਨੂੰ ਜਿਹੜਾ ਲੋਕਾਂ ਨੇ ਕਿਸ ਦੇ ਹੱਥ ਦੇ ਵਿੱਚ ਫਤਵਾ ਜਾਰੀ ਕਰਨਾ ਹੈ, ਲੋਕਾਂ ਦੇ ਹੱਥ ਹੈ, ਗੁਰਦਾਸਪੁਰ ਦੀ ਜਨਤਾ ਦੇ ਹੱਥ ਹੈ। ਵੇਖਣਾ ਹੋਏਗਾ ਕਿਸ ਦੇ ਸਿਰ ਦੇ ਉੱਤੇ ਸਿਹਰਾ ਸਜਦਾ ਹੈ। 1 ਜੂਨ ਨੂੰ ਲੋਕਾਂ ਨੇ ਆਪਣੀ ਵੋਟ ਭੁਗਤਾਣੀ ਹੈ, 4 ਜੂਨ ਨੂੰ ਨਤੀਜੇ ਸਭ ਦੇ ਸਾਹਮਣੇ ਹੋਣਗੇ। ਕੈਮਰਾ ਪਰਸਨ ਸੰਦੀਪ ਦੇ ਨਾਲ ਮੈਂ ਸ਼ਾਲੋ ਮਿਰੋਕ, ਗੁਰਦਾਸਪੁਰ।